ਹੁੰਦਾ ਚੈ ਪਹਿਲੀ ਲੋੜੀ ਆ ਤੇ ਬਾਦੀ ਦੂਜੀ ਕੁੜੀ ਆ ਸਾਡੀ ਇਹ ਪਹਿਲਾ ਬੇਟਾ ਸੀਗਾ ਬੇੜੇ ਦੀ ਲੋੜੀ ਨਹੀਂ ਆਪਾਂ ਵੰਡੀਏ ਕੁੜੀਆਂ ਦਾ ਤਾਂ ਉਹ ਕੁੜੀ ਦੀ ਲੋੜੀ ਵੰਦੇ ਪਿਆ ਜੀ ਹਾਂਜੀ ਕਾਰਨ ਇਹ ਆ ਕਿ ਲੋਕੀ ਕੁੜੀਆਂ ਨੂੰ ਪਿੱਛੇ ਪਾਉਂਦੇ ਆ ਭਾਜੀ ਕੋ ਕੋ ਮੰਨਦਾ ਆ ਕਿ ਜੀ ਤੁਸੇ ਮੇਰੇ ਜਾਨ ਸਾਨੂੰ ਇਹਨਾਂ ਨੂੰ ਪਿੱਛੇ ਨਾ ਪਾ ਕੇ ਅੱਗੇ ਕਰਕੇ ਸਾਨੂੰ ਇਹਨਾਂ ਦਾ ਫੰਕਸ਼ਨ ਜ਼ਰੂਰ ਰੱਖਣੀ ਚਾਹੀਦੀ ਹੈ ਜੀ ਪਰੀਚਾ ਸੀ ਉਹ ਸਾਨੂੰ ਵੀ ਵੀਡੀਓ ਹੋਵੇ ਆਪਾਂ ਲੋੜੀ ਪਾਈ ਹੈ ਪਤਾ ਲੱਗਾ ਤੁਹਾਡੇ ਪਰਿਵਾਰ ਚ ਪਹਿਲਾਂ ਕੀ ਹਾਂਜੀ ਪਾਈ ਗਈ ਸੀ ਵੱਡੇ ਬ੍ਰਦਰ ਦੇ ਬੇਟੀ ਹੋਈ ਸੀ ਕੀ ਉਹਨਾਂ ਲੋੜੀ ਪਾਈ ਸੀ ਕੁੜੀ ਆ ਗਈ ਮੈਨੂੰ ਕੋਈ ਪਾਜੀ ਸਮਝ ਆ ਸਭ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਬੇਟਾ ਬੇਟੀ ਸਭ ਬਰਾਬਰ ਨੇ ਅੱਜ ਕੱਲ੍ਹ ਭਾਈ ਅੱਜ ਵੀ ਹੈਗਾ ਕਿ ਬਾਪ ਨੂੰ ਜ਼ਿਆਦਾ ਪਿਆਰ ਹਾਂਜੀ ਹੈਗਾ ਜੀ ਬੇਟੀ ਨਾਲੋਂ ਵੱਧ ਪਿਆਰ ਹੈ ਜੀ ਮੈਨੂੰ ਬੇਟੀ ਨਾਲ। ਪੂਰੀ ਖੁਸ਼ੀ ਕੀਤੀ ਜਿੰਨੀ ਤਾਜੀ ਬੇਟੀ ਦੀ ਕੀਤੀ ਉਹ ਤੋਂ ਦੁਗਣੀ ਕੀਤੀ ਆਪਾਂ ਕੁੜੀ ਜੀ। ਤੁਹਾਡੇ ਸਾਹਮਣੇ ਹੀ ਹੈ। ਇੱਥੇ ਵਿਆਹ ਹੋ ਰਿਹਾ ਕਾਲੀ ਆ ਜੀ। ਅੰਗੀ ਪ੍ਰੋਗਰਾਮ ਤੱਕ ਦੀ ਖੁਸ਼ੀ ਹੋਣ ਦੀ ਖੁਸ਼ੀ ਜੇ ਆਪਾਂ ਸੁਖਨੀ ਸਾਹਿਬ ਦਾ ਪਾਠ ਨਾਲ ਕਿਰਤਨ ਕਰਵਾਇਆ ਜੀ। ਗੁਰੂ ਦਾ ਸ਼ੁਕਰਾਨਾ ਕੀਤਾ ਦਾ ਨਾਮ ਕੋਈ ਰਹਿਮਤ ਰੱਖਿਆ ਗੁਰੂ ਦੀ ਰਹਿਮਤ ਆ ਜੀ। ਆਪਣੇ ਲੋ ਕੋਸ਼ਿਸ਼ ਕਰਾਂਗੇ ਜੀ ਪਹਿਲੀ ਗੱਲ ਤਾਂ ਚੰਗਾ ਇਨਸਾਨ ਬਣਾਵਾਂਗੇ ਇਨਸਾਨੀਤ ਚੰਗੀ ਹੋਣੀ ਚਾਹੀਦੀ ਹੈ ਬਾਕੀ ਜੋ ਬੰਨਾ ਇਹਨਾਂ ਦੇ ਕਰਮਾਂ ਦੀ ਨਮੀਤ ਕੋਰ ਗੁਰ ਰਹਿਮਤ ਕੋਰ ਖੁਸ਼ੀ ਹੈ ਨਹੀਂ ਖੁਸ਼ੀ ਹੈ ਸਾਨੂੰ ਸਾਡੇ ਘਰ ਬੇਟੀ ਹੋਈ ਹੈ ਮੇਨੇ ਮੈਂ ਨੂੰ ਪਰਮਾਤਮਾ ਤੋਂ ਮੰਗਦੀ ਸੀ ਕਿ ਮੇਰੇ ਘਰ ਬੇਟੀ ਹੋਵੇ ਮੈਨੂੰ ਖੁਸ਼ੀ ਹੋ ਕਿਸੀ ਹੋਈ ਮੇਰੇ ਘਰ ਬੇਟੀ ਮਤਾ ਕਰਕੇ ਖੁਸ਼ੀ ਨੂੰ ਲਾ ਰਹੀ ਹਾਂ ਚਲੋ ਬੇਟੀਆਂ ਵੀ ਮਨਾਉਣੀ ਚਾਹੀਦੀ ਏ ਜੋ ਬੇਟੀਆਂ ਨਹੀਂ ਮਨਾਉਂਦੇ ਆ ਤੇ ਸਰ ਉਹ ਚਲੋ ਪਤਾ ਨਹੀਂ ਪਿੱਛੇ ਪਾਉਂਦੇ ਵੀ ਨਹੀਂ ਤੇ ਚਲੋ ਜਿੰਨਾ ਹੁੰਦੇ ਆ ਉਹ ਤੇ ਅਸੀਂ ਵੇਖ ਕੇ ਚਲੋ ਵਧੀਆਂ ਹੀ ਰੱਖ ਦੋ ਬੇਟੀਆਂ ਨੂੰ ਨਹੀਂ ਕਿਸੇ ਦਾ ਘਟ ਨਹੀਂ ਲੜਕੀਆਂ ਉਹਨਾਂ ਨੂੰ ਪੜ੍ਹਾਓ ਲਿਖਾਓ ਵਧੀਆਂ ਨੇ ਉਹ ਹੀ ਅੰਕਸਾਰ ਆ ਜੀ ਇਹ ਨਾ ਗੁਰਜੀਤ ਸਿੰਘ ਆ ਜੀ ਇਹ ਮੈਂ ਇਸ ਵਾਰਡ ਦਾ ਇੰਚਾਰਜ ਹਾਂ ਜੀ ਆਮ ਆਦਮੀ ਪਾਰਟੀ ਵੱਲੋਂ ਜੀ ਇਹ ਮੈਂ ਤੁਹਾਨੂੰ ਇਹ ਕੱਲ ਦੱਸਣੀ ਚਾਹੁੰਦਾ ਜੀ ਵੀ ਇਸ ਪਰਿਵਾਰ ਨੇ ਧੀਆ ਦੀ ਲੋੜੀ ਜਿਹੜੀ ਹੈ ਨਾ ਇਹ ਦੂਜੀ ਵਾਰ ਮਨਾਈ ਆ ਜੀ ਇਸ ਤੋਂ ਪਹਿਲਾਂ ਇਹਨਾਂ ਦੇ ਵੱਡੇ ਭਾਈ ਸਾਹਿਬ ਡਾਕਟਰ ਸਾਹਿਬ ਲਖਮਿੰਦਰ ਸਿੰਘ ਜੀ ਉਹਨਾਂ ਦੀ ਬੇਟੀ ਦੀ ਲੋੜੀ ਮਨਾਈ ਗਈ ਸੀਗੀ ਇਸ ਵਾਰੀ ਇਹਨਾਂ ਨੇ ਆਪਣੀ ਬੇਟੀ ਦੀ ਲੋੜੀ ਮਨਾਈ ਆ ਔਰ ਇੱਕ ਮਿਸਾਲ ਸਾਡੇ ਏਰੀਆ ਦੇ ਲਈ ਕਾਇਮ ਕਰਤੀ ਆ ਵੀ ਧੀਆ ਕਿਸੇ ਤੋਂ ਘੱਟ ਨਹੀਂ ਹੈਗੀ ਨਹੀਂ ਬੜਾ ਸਤਿਕਾਰ ਹੈ ਜੀ ਧੀਆ ਦਾ ਇਹ ਗੁਰਨਾਗ ਸਿੰਘ ਸਾਹਿਬ ਨੇ ਵੇਖੋ ਕਿੰਨਾ ਇਹਨਾਂ ਨੂੰ ਸਤਿਕਾਰ ਦਿੱਤਾ ਹੈ ਨਾ ਜੀ ਤੇ ਹੁਣ ਜਿਹੜੀ ਸਮੇਂ ਦੀ ਜਿਹੜੀ ਮੰਗ ਹੈ ਨਾ ਜੀ ਧੀਆ ਤੇ ਪੁੱਤਾਂ ਦੇ ਵਿੱਚ ਕੋ ਬਹੁਤਾ ਫਰਕ ਰਿਹਾ ਨਹੀਂ ਔਰ ਸਭ ਤੋਂ ਮੇਰੇ ਖਿਆਲ ਦੇ ਨਾਲ ਤੇ ਜ਼ਿਆਦਾ ਇਹ ਬੱਚੀਆਂ ਜਿਹੜੀਆਂ ਰਾਈਜ਼ ਕਰਨ ਲੀਆਂ ਨੇ ਤੇ ਮੈਨੂੰ ਬਹੁਤ ਖੁਸ਼ੀ ਆ ਜੀ ਇਹ ਸਾਡਾ ਵੀਰ ਆ ਡਾਕਟਰ ਐਮ ਪੀ ਤੇ ਇੱਕ ਮਿਸਾਲ ਜਿਹੜੀ ਆ ਉਹ ਸਾਡੇ ਸਾਰਿਆਂ ਲਈ ਕੰਮ ਕੀਤੀ ਆ ਅਸੀਂ ਇਸ ਚੀਜ਼ ਨੂੰ ਹੋਰ ਵੀ ਅਪਰੀਸ਼ੀਏਟ ਕਰਾਂਗੇ ਵੇਖੋ ਉਹਨਾਂ ਦੀ ਬਦਨਸੀਬੀ ਹੈ ਜਿਹੜੇ ਧੀਆਂ ਨੂੰ ਚੰਗਾ ਨਹੀਂ ਸਮਝਦੇ ਹੁਣ ਦੇ ਟਾਈਮ ਦੇ ਵਿੱਚ ਜਿਸ ਹਿਸਾਬ ਨਾਲ ਐਜੂਕੇਸ਼ਨ ਜਿਹੜਾ ਹਰ ਇੱਕ ਬੱਚਾ ਐਜੂਕੇਟ ਹੋ ਰਿਹਾ ਹੈ ਤੇ ਅਜੇ ਵੀ ਜਿਉ ਉਹਨਾਂ ਦੀ ਮਾਨਸਿਕਤਾ ਜਿਹੜੀ ਫਿਰ ਬਹੁਤ ਲੋਅਰ ਲੈਵਲ ਤੇ ਆ ਜਿਹੜੇ ਨਹੀਂ ਸਮਝਦੇ ਜੀ ਕਿ ਇਤਿਹਾਸ ਦੇ ਪੁੱਤਾਂ ਨਾਲ ਬਰਾਬਰ ਨਹੀਂ ਸਮਝਦੇ ਹੈਨਾ ਜੀ